ਕਹਿਣ ਨੂੰ ਤਾਂ ਅੰਮ੍ਰਿਤਸਰ ਸਮਾਰਟ ਸਿਟੀ ਹੈ, ਪਰ ਟਰਾਂਸਪੋਰਟ ਨਗਰ, ਜਿਸ ਨੂੰ ਜਹਾਜ਼ਗੜ੍ਹ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਥੋਂ ਦੀਆਂ ਤਸਵੀਰਾਂ ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ। Fastway ਦੀ ਨਿਊਜ਼ ਟੀਮ ਵੱਲੋਂ ਜਹਾਜ਼ਗੜ੍ਹ ਦਾ ਦੌਰਾ ਕੀਤਾ ਗਿਆ, ਜਿੱਥੇ ਦੇਖਿਆ ਗਿਆ ਕਿ ਸੜਕਾਂ ਟੁੱਟੀਆਂ ਹੋਈਆਂ ਹਨ, ਜਗ੍ਹਾ ਜਗ੍ਹਾ ਤੇ ਬਰਸਾਤੀ ਪਾਣੀ ਖੜਾ ਹੋਇਆ ਹੈ, ਮੱਛਰ, ਮੱਖੀਆਂ ਅਤੇ ਹੋਰ ਬਿਮਾਰੀਆਂ ਜਿਹੜੀਆਂ ਨੇ ਜਨਮ ਲੈ ਰਹੀਆਂ ਨੇ, ਜਿਸ ਨਾਲ ਟਰਾਂਸਪੋਰਟਰ ਤੇ ਉਥੋਂ ਦੀ ਲੇਬਰ ਪਰੇਸ਼ਾਨ ਹੈ। ਉਹਨਾਂ ਆਖਿਆ ਕਿ ਸੜਕਾਂ ਟੁੱਟੀਆਂ ਹੋਣ ਕਾਰਨ ਵਾਹਨ ਖਰਾਬ ਹੋ ਰਹੇ ਨੇ, ਸਟਰੀਟ ਲਾਈਟਾਂ ਨਾ ਹੋਣ ਕਾਰਨ ਰਾਤ ਵੇਲੇ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕਈ ਵਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੀ ਹੋ ਚੁੱਕੀਆਂ ਹਨ। ਜਹਾਜ਼ਗੜ੍ਹ ਦੇ ਕਾਰੋਬਾਰੀਆਂ ਨੇ ਹਲਕਾ ਵਿਧਾਇਕ ਪਾਸੋਂ ਮੰਗ ਕੀਤੀ ਹੈ ਕਿ ਜਹਾਜ਼ਗੜ੍ਹ ਦੀ ਨੁਹਾਰ ਨੂੰ ਬਦਲਿਆ ਜਾਵੇ, ਕਿਉਂਕਿ ਟਰਾਂਸਪੋਰਟਰ ਕਰੋੜਾਂ ਰੁਪਏ ਟੈਕਸ ਦੇ ਰੂਪ ਵਿੱਚ ਸਰਕਾਰ ਨੂੰ ਦਿੰਦੇ ਹਨ।
ਇਲਾਕਾ ਜੀ ਜਹਾਜ਼ਗੜ੍ਹ ਟਰਾਂਸਪੋਰਟ ਨਗਰ, ਸਮੱਸਿਆਵਾਂ ਤੇ ਭਰਮਾਰ ਹੈਗੀਆਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਤੁਸੀਂ ਵੇਖਦੇ ਹੀ ਪਏ ਹੋ, ਸੜਕਾਂ ਸਾਰੀਆਂ ਟੁੱਟੀਆਂ ਪਈਆਂ, ਸਟਰੀਟ ਲਾਈਟ ਕੋਈ ਰਾਤ ਨੂੰ ਜਗਦੀ ਨਹੀਂ। ਇੱਥੋਂ ਤੱਕ ਕਿ ਰਾਤ ਨੂੰ ਕਈ ਲੋਕਾਂ ਦੇ ਇੱਥੇ ਮੋਬਾਈਲ ਵੀ ਖੋਹੇ ਗਏ ਨੇ, ਕਈਆਂ ਦੇ ਨਗ ਚੁੱਕੇ ਗਏ ਨੇ ਪਾਂਡੀਆਂ ਦੇ। ਉਹ ਪਰੇਸ਼ਾਨ ਤੋਂ 10-10, 20-20, 50-50 ਹਜ਼ਾਰ ਦਾ ਇੱਕ ਨਗ ਹੁੰਦਾ, ਉਹਨਾਂ ਨੂੰ ਆਪਣੇ ਕੋਲੋਂ ਭਰਨੇ ਪੈਂਦੇ ਨੇ, ਤਾਂ ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ। ਇੱਥੋਂ ਤੱਕ ਕਿ ਜਿਹੜੇ ਆਪਣੇ ਪ੍ਰਧਾਨ ਮੰਤਰੀ ਦਾ ਸਵੱਛ ਭਾਰਤ ਅਭਿਆਨ ਦਾ ਇੱਥੇ ਧੱਜੀਆਂ ਉੱਡੀਆਂ ਪਈਆਂ ਨੇ। ਤੁਸੀਂ ਚਾਰੋਂ ਪਾਸੇ ਦੇਖੋ, ਗੰਦਗੀ ਦੀ ਭਰਮਾਰ ਹੈ, ਬਿਮਾਰੀਆਂ ਇੱਥੇ ਫੈਲ ਰਹੀਆਂ ਨੇ, ਕੋਈ ਵੀ ਸੁਣਵਾਈ ਕੋਈ ਨਹੀਂ ਜੀ। ਚਾਹੇ ਕੋਈ ਵੀ ਇੱਥੇ ਜਾਂ ਕੋਈ ਮੇਅਰ ਸਾਹਿਬ ਆਏ ਨੇ, ਉਹ ਪਿੱਛੇ ਕਹਿ ਰਹੇ ਸੀ ਕਿ ਇੰਪਰੂਵਮੈਂਟ ਦੇ ਜੇ ਚੇਅਰਮੈਨ ਸਾਹਿਬ, ਉਹਨਾਂ ਨੇ ਕੋਈ ਉਦਘਾਟਨ ਕੀਤਾ, ਉਹਦੇ ਇੱਥੇ ਸੜਕਾਂ ਬਣਨੀਆਂ ਨੇ, ਪਰ ਹਜੇ ਤੱਕ ਕੋਈ ਕਾਰਵਾਈ ਕੋਈ ਨਹੀਂ ਹੋਈ। ਸਾਰਾ ਸੁਧਾਰ ਹੋਣਾ ਚਾਹੀਦਾ ਜੀ, ਆਮ ਆਦਮੀ ਦੀ ਜਿਹੜੇ ਉਹ ਪਰੇਸ਼ਾਨੀ ਉਹ ਦੂਰ ਹੋਣੀ ਚਾਹੀਦੀ ਹੈ।
ਵਿਧਾਨ ਸਭਾ ਹਲਕਾ ਪੂਰਬੀ ਦੇ ਅਧੀਨ ਆਉਂਦੇ ਜਹਾਜ਼ਗੜ੍ਹ ਟਰਾਂਸਪੋਰਟ ਨਗਰ ਵਿੱਚ ਖੜ੍ਹੇ ਹਾਂ ਅਸੀਂ ਤੇ ਹਾਲਾਤ ਇੰਨੇ ਕੁ ਮਾੜੇ ਨੇ ਇੱਥੋਂ ਦੇ, ਤੇ ਇੱਥੋਂ ਦੇ ਜਿਹੜੇ ਟਰਾਂਸਪੋਰਟਰ ਨੇ ਕਰੋੜਾਂ ਰੁਪਇਆ ਟੈਕਸ ਦੇ ਰੂਪ ਵਿੱਚ ਦਿੰਦੇ ਨੇ ਤੇ ਸਹੂਲਤਾਂ ਨਾ ਦੇ ਬਰਾਬਰ। ਨਾ ਤਾਂ ਇੱਥੇ ਸੜਕਾਂ ਨੇ ਤੇ ਨਾ ਹੀ ਸਟਰੀਟ ਲਾਈਟਾਂ ਨੇ, ਕੂੜੇ ਦੀ ਭਰਮਾਰ ਹੈ। ਸੋ ਕੁੱਲ ਮਿਲਾ ਕੇ ਟਰਾਂਸਪੋਰਟ ਨਗਰ ਜਿਹੜਾ ਉਹ ਸਮੱਸਿਆਵਾਂ ਦਾ ਘਰ ਬਣਦਾ ਜਾ ਰਿਹਾ ਹੈ। ਟਰਾਂਸਪੋਰਟਰ ਪਰੇਸ਼ਾਨ ਹੈ, ਲੇਬਰ ਪਰੇਸ਼ਾਨ ਹੈ, ਪਰ ਨਗਰ ਨਿਗਮ, ਇੰਪਰੂਵਮੈਂਟ ਟਰਸਟ ਤੇ ਸਰਕਾਰ, ਪ੍ਰਸ਼ਾਸਨ ਕੋਈ ਵੀ ਇਹਨਾਂ ਦੀ ਸੁਣਵਾਈ ਨਹੀਂ ਕਰ ਰਿਹਾ। ਸੋ ਹਲਕਾ ਵਿਧਾਇਕ ਇੱਥੋਂ ਜੀਵਨਜੋਤ ਕੌਰ ਨੇ ਤੇ ਉਹਨਾਂ ਨੂੰ ਕਵਾਂਗੇ ਕਿ ਇੱਕ ਵਾਰ ਇੱਥੇ ਆ ਕੇ ਝਾਤ ਮਾਰੋ ਤੇ ਇਹਨਾਂ ਦੇ ਹਾਲਾਤ ਦੇਖੋ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।